ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸਰਹਾਲੀ ਤੋਂ 2-3 ਕਿਲੋਮੀਟਰ ਦੀ ਦੂਰੀ ਆ ਪਿੰਡ ਸ਼ਕਰੀ ਦੀ। ਨੌਸ਼ਹਿਰੇ ਪੰਨੂਆਂ ਤੋਂ ਵੀ ਤਕਰੀਬਨ ਕੋਈ 3-4 ਕਿਲੋਮੀਟਰ ਦੀ ਦੂਰੀ ਆ। ਜੱਲੇਵਾਲ ਪਿੰਡ, ਦਰਗਾਹਪੁਰ, ਠੱਠੀਆਂ ਮਹੰਤਾਂ, ਇਹ ਪਿੰਡ ਦੋਸਤੋ ਥੋੜੀ ਥੋੜੀ ਦੂਰੀ ਤੇ ਆ। ਵੀਰ ਕੋਮਲ ਦੇ ਕੋਲ ਆਏ ਆ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਤੇ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਰਹਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਆਪਾਂ ਤੁਹਾਨੂੰ 4 ਪਸ਼ੂ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ 3 ਮੱਝਾਂ, ਇੱਕ ਵੈੜ। ਪਸ਼ੂ 3 ਗੱਭਣ ਤਿਆਰੀ ਵਾਲੇ ਆ ਤੇ ਇੱਕ ਸੂਈ ਮੱਝ ਦਿਖਾ ਦਾਂਗੇ। ਟੋਟਲ 4 ਨਗ ਆ। ਚੌ ਨਗਾਂ ਦੀ ਡਿਟੇਲ ਕੋਮਲ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ। ਅੱਜ ਕਿਸਾਨ ਵੀਰੋ ਤਰੀਕ 28 ਅਗਸਤ ਤੇ ਸਮਾਂ ਕੋਈ ਮਾਰਨਿੰਗ 11:30, 11:45, 12 ਕੁ ਵਜੇ ਦਾ ਲੱਗ ਸਮ ਜਿਹੜਾ ਸਮਾਂ ਹੈਗਾ। ਵਧੇਰੇ ਡਿਟੇਲ ਦੇ ਲਈ ਚੱਲਦੇ ਹਾਂ ਵੀਰ ਕੋਮਲ ਦੇ ਕੋਲ। ਬਾਕੀ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ, ਫੁੱਲ ਇਨਫੋਰਮੇਸ਼ਨ ਆ, ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਕੋਮਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਕਿੱਦਾਂ, ਠੀਕ ਠਾਕ ਜੀ?
ਠੀਕ ਠਾਕ ਕੋਮਲ, ਵਧੀਆ ਵੀਰੇ।
ਹਾਂਜੀ ਹਾਂਜੀ, ਵਧੀਆ ਜੀ।
ਠੀਕ ਆ। ਲੈ ਵੀ ਕੋਮਲ, ਆਈ ਜਾਈ ਜਾਂਦੇ ਪਸ਼ੂ ਇਸੇ ਤਰ੍ਹਾਂ ਵੀਰੇ?
ਹਾਂਜੀ ਸੰਧੂ ਸਾਹਿਬ, ਆਈ ਚਲਾਈ ਚੱਲੀ ਜਾਂਦੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਅੱਜ ਆਪਣੇ ਕੋਲ ਨਗ ਜਿਹੜਾ ਇੱਕ ਹੀ ਸੂਇਆ, ਬਾਕੀ ਤਿੰਨੇ ਪਸ਼ੂ ਗੱਭਣ ਆ।
ਹਾਂਜੀ, ਇੱਕ ਮੈਂਹ ਸੂਈ ਆ ਤੇ ਬਾਕੀ ਤਿੰਨ ਗੱਭਣਾਂ ਜੀ।
ਠੀਕ ਹੈ। ਲਓ ਜੀ, ਤਿੰਨ ਜਿਹੜੇ ਪਸ਼ੂ ਗੱਭਣ ਆ ਦੋਸਤੋ, ਦੋ ਮਹੀਂ ਤੇ ਇੱਕ ਵੈੜ ਤੁਹਾਨੂੰ ਲਾਸਟ ਵਿੱਚ ਦਿਖਾਵਾਂਗੇ ਸ਼ਾਹੀ ਆਲੰਗ ਦੇ ਵਿੱਚ।
ਇੱਕ ਵੈੜ ਜੀ।
ਇਹ ਗੱਭਣ ਪਸ਼ੂ ਆ ਤੇ ਸੂਈ ਸੁਹਾਈ ਇੱਕ ਹੀ ਮੱਝ ਆ। ਕੋਮਲ, ਸ਼ੁਰੂਆਤ ਇੱਥੋਂ ਕਰ ਲੈਂਦੇ ਆ, ਜਿਹੜੀ ਸੂਈ ਹੈ ਵੀਰੇ, ਪੂਰਾ ਵੇਰਵਾ ਇਹਦਾ ਸਾਂਝਾ ਕਰਦੇ।
ਸੰਧੂ ਸਾਹਿਬ, ਇਹ ਤੀਜਾ ਸੂਆ ਜੀ ਇਹ।
ਓਕੇ,
ਹਾਂਜੀ, ਤੇ 20 ਤੋਂ 25 ਕੁ ਦਿਨਾਂ ਦੀ ਸੂਈ ਆ, ਮਗਰ ਕੱਟੀ ਆ ਇਹਦੇ।
ਠੀਕ ਹੈ ਜੀ।
ਹਾਂਜੀ, ਤੇ ਦੁੱਧ 10 ਕਿਲੋ ਐ ਪੂਰਾ ਰੈਡੀ ਆ।
10 ਕਿਲੋ ਹਾਜ਼ਰ ਦੁੱਧ ਜਿਹੜਾ।
ਹਾਂਜੀ ਹਾਂਜੀ, 10 ਲੀਟਰ ਮਾਰ ਕੇ ਅਗਲਾ ਫੇਰ ਖੜੇ।
ਲਓ ਜੀ, 20-25 ਦਿਨਾਂ ਦੀ ਦੋਸਤੋ ਸੂਈ ਆ, ਤੀਜਾ ਸੂਆ ਤੇ ਮਗਰ ਕੱਟੀ ਆ ਫੀਮੇਲ ਆ, ਤੁਸੀਂ ਵੇਖ ਲਓ। ਠੀਕ ਆ। ਆ ਬੱਚਾ ਸੋ ਚੋਣ ਚਾਣ ਚੰਗੀ ਆ ਕੋਮਲ?
ਸੰਧੂ ਸਾਹਿਬ, ਚਵਾਈ ਚੂਈ ਐਨ ਇੱਕ ਨੰਬਰ ਆ ਪੂਰੀ।
ਠੀਕ ਆ ਜੀ। ਸੁਬਾਹ ਚਵਾਈ ਦਾ ਸਮਾਂ ਦੱਸ ਦੋਗੇ ਕਿੰਨੇ ਕੁ ਵਜੇ ਕੀਤੀ ਹੈ?
ਸੰਧੂ ਸਾਹਿਬ, 6 ਵਜੇ ਚਵਾਈ ਹੋਈ ਆ, ਕੋਈ ਟਾਈਮ ਨਹੀਂ ਲਾਇਆ ਮੈਂ ਇਹਨੂੰ, ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ, ਐ ਸ਼ਾਮਾਂ ਨੂੰ ਪੂਰੀ ਫਸੀ ਹੁੰਦੀ।
ਲਓ ਦੋਸਤੋ, ਵੈਸੇ ਥਣਾ ਚ ਆਏ ਪਸ਼ੂ ਦਾ ਪਤਾ ਲੱਗ ਹੀ ਜਾਂਦਾ। ਫਿਲਹਾਲ ਤੁਸੀਂ ਵੇਖੋ ਬਿਲਕੁਲ ਚਵਾਈ ਜਿਹੜੀ ਆ ਕੋਈ 6 6:30 ਵਜੇ ਜਿਹੜੀ ਬਿਲਕੁਲ ਚਵਾਈ ਦਾ ਸਮਾਂ ਜਿਹੜਾ ਕਰੈਕਟ ਤੁਹਾਨੂੰ ਦੱਸ ਹੀ ਦਿੱਤਾ। ਤੀਜਾ ਸੂਆ, 25 ਕੁ ਦਿਨਾਂ ਦੀ ਸੂਈ ਹੈ। 10 ਕਿਲੋ ਨੈਟ ਦੁੱਧ ਆ।
ਹਾਂਜੀ, 10 ਕਿਲੋ ਦੁੱਧ ਰੈਡੀ ਹੈ ਜੀ।
ਲਿਆਓ ਵੀਰ ਕੋਮਲ, ਖੋਲ ਕੇ ਦਿਖਾ ਦਈਏ। 10 ਕਿਲੋ ਦੁੱਧ ਜਿਹੜਾ ਦੋਸਤੋ ਨੈਟ ਦੇ ਥੱਲੇ ਹਾਜ਼ਰ ਆ। ਤੀਜਾ ਸੂਆ, ਇੱਕ ਸਿੰਗ ਦਾ ਜਿਹੜਾ ਖੋਖ ਜਿਹਾ ਲੱਥਾ ਹੈ ਉਹ ਤੁਸੀਂ ਆ ਦੇਖ ਲਓ। ਠੀਕ ਹੈ ਜੀ, ਜਾਂ ਟੁੱਟਾ ਸਿੰਗ ਕਹਿ ਲਓ। 10 ਕਿਲੋ ਧਾਰਾਂ ਇਸ ਵਕਤ ਇਹਦੇ ਥੱਲੇ ਹਾਜ਼ਰ। ਸੁਬਾਹ ਚੁਵਾਈ ਦਾ ਸਮਾਂ ਤੁਹਾਨੂੰ ਨੋਟ ਕਰਾਤਾ। ਹੁਣ ਕੋਈ 12 ਕੁ ਵਜੇ ਦਾ ਸਮਾਂ ਹੈ ਦੁਪਹਿਰ ਦਾ। ਤੇ ਕੱਦ ਕਾਠੀ ਦੀ ਗੱਲ ਕਰੀਏ, ਹਾਈਟ ਦੋਸਤੋ ਬੇਸ਼ੱਕ ਮੀਡੀਅਮ ਆ, ਵਜਨ ਲੋਡ ਪੂਰਾ ਤੇ ਵੇਲ ਵੂਲ ਚੰਗੀ ਆ, ਲੰਬੀ ਬਹੁਤ ਆ। ਠੀਕ ਆ ਜੀ। ਵੇਲ ਪੱਖੋਂ ਵੀ, ਲੰਬਾਈ ਪੱਖੋਂ ਵੀ ਤੁਸੀਂ ਵੇਖੋਗੇ ਬਹੁਤ ਆ ਤੇ ਵਜਨ ਲੋਡ ਵੀ ਪੂਰਾ ਮੱਝ ਦਾ। ਤੇ ਥਣ ਚੱਡਾ ਬਿਲਕੁਲ ਇੱਕ ਸਾਰ ਵਿਖਾਵਾ, ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਿੰਦੇ ਆਪਾਂ। ਵਿਖਾਲੇ ਦੀ ਬਿਲਕੁਲ ਪੱਧਰ, ਕੋਈ ਬਾਈ ਕੋਈ ਸਾਈਡ ਸੂਟ ਦਾ ਵਲ ਸਿੰਗ ਨਹੀਂ ਹੈਗਾ। ਆ ਦੇਖੋ ਜੀ।
ਅੱਛਾ ਕੋਮਲ, ਇੱਕ ਹੋਰ ਗੱਲ ਦੱਸ ਦੇ, ਕਿਸੇ ਰਕਮ ਦੀ ਕੋਈ ਭੂਰ ਛੱਟਾ ਫੁਹਾਰਾ ਵੀਰੇ ਕੋਈ ਹੋਵੇ ਤਾਂ?
ਸੰਧੂ ਸਾਹਿਬ ਕੋਈ ਭੂਰ ਛੱਟਾ ਨਹੀਂ, ਚਵਾਈ ਐਨ ਇੱਕ ਨੰਬਰ ਲੱਗੀ ਪੂਰੀ।
ਠੀਕ ਆ, ਕਿਉਂਕਿ ਚਲੋ ਤੁਸੀਂ ਚਵਾਈ ਕੀਤੀ ਆ, ਤੁਸੀਂ ਦੱਸ ਸਕਦੇ ਜੇ ਭਾਵੇਂ ਦੋ ਚਾਰ ਡੰਗ ਹੀ ਚੋਈ ਆ।
ਹਾਂਜੀ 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 ਸੰਧੂ ਸਾਹਿਬ ਚਵਾਈ ਇੱਕ ਨੰਬਰ ਆਇਆ ਪੂਰੀ।
ਠੀਕ ਆ ਵੀਰੇ, ਇਹਦੀ ਡਿਮਾਂਡ ਕੀ ਕਰਦੇ ਆ ਕੋਮਲ ਲੈਣ ਦੇਣ?
ਹਾਂਜੀ ਸੰਧੂ ਸਾਹਿਬ ਮੁੱਲ ਇਹਦਾ 75,000।
ਆਹ
ਹਾਂਜੀ, 3000 ਛੱਡ ਦਾਂਗੇ, 72 ਦੀ ਦੇ ਦਾਂਗੇ। ਹੋਰ ਕਰ ਦਈਏ
72 ਦੀ, 72 ਦੀ ਹੁੰਦੀ ਹੈ ਤਾਂ ਹੋਰ ਲੈਸ ਕਰ ਦਈਏ ਕੋਈ
ਸੰਧੂ ਸਾਹਿਬ, ਇੱਕੋ ਹੀ ਗੱਲ ਹਾਂ ਨਾਲ ਹੀ ਕਰ ਦੇਣੇ, 70 ਚੋਂ ਵੀ ਦੋ ਛੱਡ ਦਾਂਗੇ, 68 ਦੀ ਦੇ ਦਾਂਗੇ।
68,000 ਦੀ।
ਹਾਂਜੀ
ਲਓ ਜੀ, 68,000 ਦੀ ਕਿਸਾਨ ਵੀਰੋ ਜਿਹੜੀ ਇਹ ਤੁਹਾਨੂੰ ਮੱਝ ਮਿਲ ਜੂਗੀ। ਠੀਕ ਆ ਜੀ। ਸੋ ਬਿਲਕੁਲ ਸੱਜਰ ਤਾਜੀ ਸੂਈ ਇੱਕ ਹਿਸਾਬ ਦੀ ਹੈ, ਪੀਕ ਤੇ ਕੋਈ ਸਮਝ ਲੈ ਕੋਈ 25 ਕੁ ਦਿਨਾਂ ਦਾ, ਕੋਈ 28 ਕੁ ਦਿਨਾਂ ਦਾ, ਇੰਨਾ ਕੁ ਜਿਹੜਾ ਸਮਾਂ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ। ਥਣਾ ਦੋਨਾਂ ਦੀ ਇੱਕ ਵਾਰੀ ਤੁਹਾਨੂੰ ਬਹਿਣੀ ਬਾਈ ਤੋਂ ਆਪਾਂ ਦਿਖਾ ਰਹੇ ਹਾਂ, ਬਹਿਣੀ ਵਾਲੀ ਸਾਈਡ ਤੋਂ ਆਹ ਥਾਣਾ। ਠੀਕ ਆ ਜੀ, ਵੰਡ ਵੁੰਡ ਆਪਸੀ ਥਣਾ ਦੀ ਚੰਗੀ ਆ, ਕੋਈ ਚੌਂ ਚੌਂ ਉਂਗਲਾਂ ਤੇ ਥਾਣਾ। ਪਸਮਾ 'ਚ ਜਦੋਂ ਆਉਂਦਾ ਪਸ਼ੂ ਉਦੋਂ ਥੋੜੀ ਵਿਰਲ ਹੋਰ ਸਾਹਮਣੇ ਨਿਕਲ ਕੇ ਆਉਂਦੀ ਆ। ਹੁਣ ਸੁਬਾਹ ਚੋਈ ਚਵਾਈ ਆ, ਠੀਕ ਆ ਜੀ, ਉਸ ਅਕੋਰਡਿੰਗ ਤੁਸੀਂ ਜੱਜਮੈਂਟ ਕਰ ਲਿਓ। 68,000 ਦੀ ਆ, ਵਜਨ ਲੋਡ ਪੂਰਾ। ਸੋ 35 ਫੜਾਕ ਜਿਹੜਾ ਮੇਰਾ ਵੀਰ ਕੋਈ ਸੌਦਾ ਕਰ ਲੂਗਾ। ਠੀਕ ਆ ਜੀ। ਇਧਰ ਸੈਕਿੰਡ ਨੰਬਰ ਤੇ ਕੋਮਲ ਆਪਣੇ ਕੋਲ ਜਿਹੜੀ ਆ ਗਈ ਹੈ ਝੋਟੀ।
ਸੰਧੂ ਸਾਹਿਬ ਦੂਜਾ ਸੂਆ ਜੀ ਇਹ। ਹਾਂਜੀ, ਇਹ 4 ਤੋਂ 5 ਕੁ ਦਿਨ ਲੈ ਜਾਊਗੀ, ਜਾਣੀ ਕਿ 5 ਕੁ ਦਿਨ ਲਊਗੀ।
ਓਕੇ, ਗੱਬਣ ਹੈ ਜੀ, ਗੱਬਣ ਤਿਆਰੀ ਵਾਲੀ ਆ।
ਹਾਂਜੀ, ਗੱਭਣ ਤਿਆਰੀ ਵਾਲੀ।
ਪੰਜ ਕੁ ਲੈ ਜੂਗੀ ਤੇ ਮੈਨੂੰ ਲੱਗਦਾ ਵੀ ਹਫਤਾ ਵੀ ਟਪਾ ਜੂਗੀ,
ਹਫਤਾ ਕੁ ਲਿਆ, ਹਫਤਾ ਕੁ ਮੰਨ ਲੈ ਕੋਈ।
ਹਫਤਾ ਕੋਈ 8 ਕੁ ਦਿਨ ਦਾ ਆਈਡੀਆ ਮੰਨ ਲਏ ਹਨਾ।
ਹਾਂਜੀ, ਇੱਥੇ ਕੁ ਲੈ ਜਾਊਗੀ।
ਠੀਕ ਹੈ, ਲਾਉਣਾ ਲੂਣਾ ਜਿਹੜਾ ਦੋਸਤੋ ਸ਼ੁਰੂ ਕੀਤਾ ਅਜੇ, ਵੇਖੋਗੇ ਤੁਸੀਂ ਲੇਵੇ ਦੇ ਵਿੱਚ ਜਿਹੜੀਆਂ ਧਾਰਾਂ ਧੁਰਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਵੈਸੇ ਤਿੱਪਣ ਤੁੱਪਣ ਬੌਲਾ ਭੰਨ ਗਈ ਹੈ ਕਿ ਥੋੜਾ ਤਪਾਈ ਚ ਸ਼ਹਿਦ ਹੀ ਹੁੰਦਾ, ਫਿਰ ਲੈ ਜਾਊਗੀ ਦਿਨਾਂ 'ਚ।
ਨਹੀਂ ਸੰਧੂ ਸਾਹਿਬ ਸ਼ਾਇਦ ਹੀ ਆਉਂਦਾ ਜੀ। ਹਾਂਜੀ, ਲੈ ਜਾਣੀ
ਲਓ ਜੀ, ਸੈਕਿੰਡ ਟਾਈਮਰ ਆ, ਦੂਜਾ ਸੂਆ ਸੂਣ ਵਾਲੀ ਆ, ਸਿੰਗੀ ਸੁੰਗੀ ਆ, ਤੁਸੀਂ ਵੇਖੋ। ਠੀਕ ਹੈ ਜੀ, ਮੂੰਹ ਮੱਥੇ ਦੀ। ਠੀਕ ਜੀ, ਹਾਈਟ ਮੀਡੀਅਮ ਦੇ ਵਿੱਚ ਆ, ਹਾਈਟ ਮੀਡੀਅਮ ਆ, ਪਤਲਾ ਪਿੰਡਾ ਬਿਲਕੁਲ, ਜਿਵੇਂ ਪਤਲੇ ਪਿੰਡੇ ਦੇ ਵਿੱਚ ਨਾੜੀ ਨੂੜੀ ਜਿਹੜੀ ਦੋਸਤੋ ਵੇਨ ਆ ਉਹ ਕਾਫੀ ਉੱਪਰ ਦਿਖਾਈ ਦੇ ਰਹੀਆਂ ਪਿੰਡੇ ਦੇ ਉੱਪਰ ਵੀ, ਕਿਉਂਕਿ ਬਿਲਕੁਲ ਹੈ ਪਤਲੀ ਸਕਿਨ ਦੇ ਵਿੱਚ ਆ। ਸੋ ਸੈਕਿੰਡ ਟਾਈਮਰ, ਦੂਜਾ ਸੂਆ। ਸੋ ਤਿੱਪਣ ਤਪਾਉਣ ਤੇ ਭਾਰ ਪਿੱਛੇ ਦੀ ਕੋਈ ਸਮੱਸਿਆ ਨਹੀਂ ਹੈਗੀ।
ਹੈਂ ਸੰਧੂ ਸਾਹਿਬ ਪਿੱਛੇ ਦੀ ਆਪਣੀ 2 ਦਿਨਾਂ ਦੀ ਗਾਰੰਟੀ ਹੋਊਗੀ, ਜਿਹੜਾ ਭੈਣ ਭਰਾ ਆਵੇ ਟਿੱਪ ਕੇ ਤਸੱਲੀ ਕਰਕੇ ਖੜੇ ਆਪਦੀ।
ਠੀਕ ਹੈ ਜੀ, ਠੀਕ ਹੈ ਜੀ,
ਭੁਲੇਖਾ ਸੰਧੂ ਸਾਹਿਬ ਪਹਿਲਣਾ ਨਹੀਂ ਪਾਉਂਦੀ ਹੈਗੀ ਪਰ ਦੂਜਣਾ।
ਠੀਕ ਹੈ ਜੀ। ਲੈ ਕੋਮਲ, ਕੀ ਇਹਦੀ ਡਿਮਾਂਡ ਕਰਤੀ ਫਿਰ?
ਸੰਧੂ ਸਾਹਿਬ ਮੁੱਲ ਇਹਦਾ ਵੀ 75,000, ਤਿੰਨ ਛੱਡ ਦਾਂਗੇ, 75 72 ਦੀ ਦੇ ਦਾਂਗੇ।
ਹਾਂ, 72 ਦੀ।
ਹਾਂਜੀ, ਤੇ ਹੋਰ ਢਾ ਦਈਏ, ਇਹ ਵੀ ਸੰਧੂ ਸਾਹਿਬ 68 ਦੀ ਦੇ ਦਾਂਗੇ।
ਹੋਰ ਵੀ ਕਰ ਦਈਏ ਲੈਸ ਖੁੱਲਾ ਖੁੱਲਾ ਦੇ। ਅੱਛਾ ਜੀ, 68,000 ਦੀ ਵੀ 68 68 ਹੀ ਕਰਾਉਣੀ ਅੱਜ, ਤੇ 68 68 ਹੀ ਕਰਾਉਣੀ ਫਿਰ ਅੱਜ।
ਹਾਂਜੀ ਹਾਂਜੀ, 68 68 ਕਰਾ ਦੇਣੀ ਅੱਜ। ਹਾਂਜੀ ਮੁੱਲ ਬਿਲਕੁਲ ਜਾਇਜ਼ ਪਾਏ ਐਨ।
ਲਓ ਜੀ, ਚੰਗੀ ਹੈ, ਚੰਗੀ ਹੈ, ਚੰਗੀ ਹੈ।
ਹਾਂਜੀ।
ਲਓ ਵੀ ਭਰਾਵੋ, ਤਿੱਪਣ ਤੋਂ ਪਾਉਣ ਦੀ ਤੇ ਭਾਰ ਪਿੱਛੇ ਦੀ, ਕਿਉਂਕਿ ਗੱਭਣ ਪਸ਼ੂ ਆ ਤੇ ਕਿਸੇ ਵੀਰ ਦੇ ਮਨ 'ਚ ਡਾਊਟ ਨਾ ਰਵੇ। ਤਿੱਪਣ ਤੋਂ ਪਾਉਣ ਤੁਸੀਂ ਆ ਕੇ ਦੇਖ ਹੀ ਲੈਣੀ ਆ, ਆਪਣੀ ਤਸੱਲੀ ਕਰ ਹੀ ਲੈਣੀ ਆ। ਭਾਰ ਪਿੱਛੇ ਦੀ ਕੋਈ ਸਮੱਸਿਆ ਨਹੀਂ ਫਿਲਹਾਲ, 2 ਦਿਨ ਦੀ ਭਾਵੇਂ 3 ਦਿਨ ਦੀ ਤਸੱਲੀ ਲੈ ਲਿਓ, ਠੀਕ ਹੈ ਜੀ। ਤੇ ਕੋਈ ਇਦਾਂ ਦੀ ਅਜਾ ਹੋਵੇ ਤੇ ਪਸ਼ੂ ਪਹਿਲਾਂ ਜਿਹੜਾ ਕੋਈ 2-3 ਮਹੀਨੇ, ਕੋਈ 1.5 ਮਹੀਨਾ, ਮਹੀਨਾ ਪਹਿਲਾਂ ਹੀ ਵਿਖਾ ਦਿੰਦਾ ਕੰਮ ਕਰ। ਤੇ ਇਹ ਜਿਹੜੀ ਦੋਸਤੋ 68,000 ਦੇ ਵਿੱਚ ਤੁਹਾਨੂੰ ਝੋਟੀ ਮਿਲ ਜੂਗੀ, ਸੈਕਿੰਡ ਨੰਬਰ ਤੇ ਸੀਗੀ ਤੇ ਦੂਜਾ ਹੀ ਸੂਆ। ਇੱਧਰ ਕੋਮਲ ਆਪਣੇ ਕੋਲ ਜਿਹੜੀ ਆ ਮੱਝ ਆ ਗਈ ਵੀਰ।
ਸੰਧੂ ਸਾਹਿਬ, ਇਹ ਯਾਨੀ ਕਿ 15 ਕੁ ਦਿਨ ਲੈਂਦੀ ਆ।
ਅੱਛਾ ਜੀ,
ਹਾਂਜੀ, ਤੇ ਸੂਆ ਦੂਜਾ ਗਿਣ ਲੈ, ਕੋਈ ਤੀਜਾ ਗਿਣ ਲੈ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਸੂਆ ਭਰਾਵੋ ਕੋਈ ਦੂਜਾ ਚਾਹੇ ਕੋਈ ਤੀਜਾ ਮੰਨ ਲਏ, 15 ਕੁ ਦਿਨ ਹਜੇ ਇਹਦੇ ਵੀ ਪੈਂਡਿੰਗ ਆ, ਠੀਕ ਆ। ਤੇ ਕੱਦ ਜਿਹੜਾ ਮੀਡੀਅਮ ਹਾਈਟ ਦੇ ਵਿੱਚ ਆ, ਹੈ ਬਿਲਕੁਲ ਪਤਲੇ ਪਿੰਡੇ ਦੀ ਹੈ। ਜਿਹੜੀ ਆਪਾਂ ਦੂਜੇ ਨੰਬਰ ਤੇ ਤੇ ਤੀਜੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਆ, 19-21 ਆ ਫਰਕ ਆ। ਹਾਈਟ ਇਹਨਾਂ ਦੋਵਾਂ ਦੀ ਬਿਲਕੁਲ ਇੱਕੋ ਜਿਹੀ ਆ, ਮੀਡੀਅਮ ਹਾਈਟ ਦੇ ਵਿੱਚ ਆ। ਇਹ ਤੀਜਾ ਸੂਆ ਹੈ, ਠੀਕ ਆ। ਆਹ ਦੇਖੋ ਜੀ। ਬਾਕੀ ਕੋਮਲ ਭਾਈ, ਜੇ ਕੋਈ ਏਡੀ ਦੂਰੋਂ ਆਉਂਦਾ, ਬਾਕੀ ਤਸੱਲੀ ਪੂਰੀ ਪਿੱਛੇ ਪੁੱਛੇ ਦੇ ਦੀ ਵੀ ਟਿੱਪਣ ਤੋਂ ਪਾਉਣ ਦੀ।
ਸੰਧੂ ਸਾਹਿਬ, ਪਿੱਛੇ ਦੀ ਆਪਣੀ ਫੁੱਲ ਗਰੰਟੀ ਹੋਊ, ਜੇ ਮੈਂ ਭਾਰ ਪਾਊ ਤੇ ਵਾਪਸ ਲਵਾਂਗੇ, ਨਾਲ ਹੀ ਗੱਲ ਨਹੀਂ, ਕਹਿਣ ਦੀਆਂ ਗੱਲਾਂ ਨਹੀਂ ਐ।
ਲਓ ਜੀ, ਠੀਕ ਆ। ਕੋਮਲੇ ਦੀ ਡਿਮਾਂਡ ਫਿਰ ਕੀ ਕਰਤੀ ਫਿਰ?
ਸੰਧੂ ਸਾਹਿਬ, ਕੱਚੀ ਮੈਂ ਤੇ ਮੁੱਲ ਵੀ ਕੱਚਾ ਹੀ ਕਰ ਦੇਣਾ ਆਪਾਂ। ਹਾਂਜੀ, ਮੈਂ ਤੇ ਸੰਧੂ ਸਾਹਿਬ 75 ਦੀ ਵੇਚਦੀ ਹੈ ਜੇ ਮੈਂ ਤਿਆਰੀ ਦੇ ਹੋਏ, ਨਾ 70 ਨਾ 75 ਨਾ 65, ਜੱਸ ਨੂੰ 60,000 ਦੀ ਉਹ ਚ ਮਾਨਤਾਨ ਕਰ।
60 ਦੇ ਵਿੱਚੋਂ ਵੀ?
ਹਾਂਜੀ।
ਲਓ ਜੀ, 60,000 ਦੇ ਵਿੱਚੋਂ ਵੀ ਕਿਸਾਨ ਵੀਰੋ ਵਿੱਚੋਂ ਮਾਨਤਾਨ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ।
ਬਾਕੀ ਤਿੱਪਣ ਤੁੱਪਣ ਐਨ ਇੱਕ ਨੰਬਰ ਆ।
ਤੇ ਹਜੇ ਨੋਰਮਲ ਜਿਹਾ ਤੁਸੀਂ ਦੇਖੋਗੇ, ਨੋਰਮਲ ਜਿਹਾ ਹਜੇ ਲਾਏ ਬਣਾਏ ਪਈ ਆ, ਥੋੜਾ ਜਿਹਾ ਲਾਉਣਾ ਸ਼ੁਰੂ ਕੀਤਾ, ਹਜੇ 15 ਕੁ ਦਿਨ ਦਾ ਸਮਾਂ ਬਾਕੀ ਆ। ਤਾਂ ਪਸ਼ੂ ਇਹਨਾਂ ਦੀ ਖਾਸੀਅਤ ਆ, ਕੋਈ 8-10 ਦਿਨਾਂ ਦੇ ਦੌਰਾਨ ਹੀ ਪਸ਼ੂ ਲਾਉਣੇ ਬਣਾਉਣੇ ਸ਼ੁਰੂ ਕਰਦਾ, ਠੀਕ ਆ। ਸੋ ਤੀਜਾ ਸੂਆ, ਹਾਈਟ ਮੀਡੀਅਮ, ਪਤਲੀ ਪਿੰਡੇ, ਬਿਲਕੁਲ ਪਤਲੀ ਚਮੜੀ ਆ, ਆਪਾਂ ਕਹਿ ਲਈਏ ਵੀ ਪਤਲਾ ਪਿੰਡਾ ਬਿਲਕੁਲ।
ਪਤਲੀ ਸੰਧੂ ਸਾਹਿਬ, ਬਾਕੀ ਜੰਮੀ ਪਲੀ ਐ ਪੂਰੀ।
ਆਹ ਵੇਖੋ ਜੀ, ਸਕਿਨ ਵਾਈਜ਼ ਬਿਲਕੁਲ ਵੇਖੋਗੇ ਪਤਲੀ ਸਕਿਨ ਆ, ਠੀਕ ਹੈ। ਤੇ ਰੇਟ ਬੜਾ ਜਾਇਜ਼ ਆ, ਇਸ ਰੇਟ ਦਾ ਪਸ਼ੂ ਦੋਸਤੋ ਵੈਸੇ ਵੀ ਕਈ ਵਾਰ ਬਹੁਤ ਘੱਟ ਤੇ ਲੱਭਦੇ ਆ। ਤੇ ਇੱਕ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਇੱਕ ਸਾਹੀਵਾਲ ਕ੍ਰਾਸ ਅੰਗ ਦੇ ਵਿੱਚ ਇਹ ਵਹਿੜ ਦਿਖਾਉਣੇ ਆ। ਤੇ ਕੋਮਲੇ ਵੀ ਤਿਆਰੀ ਵਾਲੀ ਹੈ ਫਿਰ ਵਹਿੜ,
ਸੰਧੂ ਸਾਹਿਬ, ਇਹ ਤਿਆਰੀ ਵਾਲੀ, ਇਹ ਵੀ 4-5 ਦਿਨ ਹੀ ਲਊਗੀ।
4-5 ਕੁ ਦਿਨ ਆ।
ਹਾਂਜੀ, ਇੰਨੇ ਕੁ ਦਿਨ ਲਊਗੀ।
ਇਹ ਸੂੰਦੀ ਸੂਆ ਫਿਰ?
ਸੂਆ ਸੰਧੂ ਸਾਹਿਬ ਕੋਈ ਦੂਜਾ ਗਿਣ ਲੈ, ਕੋਈ ਤੀਜਾ ਗਿਣ ਲੈ ਜੀ।
ਲਓ ਜੀ।
ਹਾਂਜੀ, ਬਾਕੀ ਕੋਈ ਭੈਣ ਭਰਾ ਦੀ ਸਮਝ ਮੰਨ ਲੈ, ਕੋਈ ਗੱਲ ਨਹੀਂ, ਆਪਾਂ ਨੂੰ ਕਿਹੜਾ ਕੋਈ ਗੁੱਸਾ ਜੀ।
ਹਾਂ, ਉਧਰ ਆਪਾਂ ਵੱਛੀਆਂ ਵੁੱਛੀਆਂ ਪਾਈਆਂ ਸੀ, ਉਹ ਵੀ ਵਧੀਆ ਸੀ ਸਾਹੀਵਾਲ।
ਸੰਧੂ ਸਾਹਿਬ, ਸਾਰੀਆਂ ਸੇਲ ਹੋ ਗਈਆਂ।
ਹਾਂ, ਪਹਿਲਾਂ ਵੱਛੀ ਬੜੀ ਵਧੀਆ ਸੀ ਇੱਕ ਉਹ।
ਹਾਂਜੀ ਸੰਧੂ ਸਾਹਿਬ, ਹੋ ਗਈ ਪਹਿਲੇ ਨੰਬਰ ਤੇ ਹੀ।
ਅੱਛਾ, ਕਿੱਥੇ ਘਲਾਤੀ ਸੀ?
ਪਹਿਲੀਆਂ ਜੀ ਉੱਡ ਗਈ ਉਹ। ਉਹ ਸੰਧੂ ਸਾਹਿਬ ਇਸ ਲਾਗੇ ਗਈ ਆਪਣੇ, ਗਈ ਉਹ ਵਲੀਪੁਰ।
ਆਹ ਤਰਨ ਨਾਲ ਹੀ ਚਤਾਲੇ ਦੇ ਲਾਗੇ।
ਵਲੀਪੁਰ ਗਈ ਤੇ ਲੋਕਲ ਗਈ, ਤਰਨਤਾਰਨ ਸਾਹਿਬ ਲਾਗੇ। ਹਾਂਜੀ ਹਾਂਜੀ।
ਠੀਕ ਹੈ ਜੀ।
ਲਓ ਵੀ ਭਰਾਵੋ, ਇਹ ਦੂਜਾ ਸੂਆ, ਚਾਹੇ ਕੋਈ ਫਿਰ ਤੀਜਾ ਸੂਆ ਮੰਨ ਕੇ ਤੁਸੀਂ ਸੌਦਾ ਕਰ ਲਿਓ। ਸਾਹੀਵਾਲ ਕਰਾਸ ਅੰਗ ਦੇ ਵਿੱਚ ਆ। ਵੈਸੇ ਤਿਆਰੀ ਵਾਲੀ ਆ, ਦਿਨ ਲੈ ਜੇ ਤੇ ਕੋਈ 5-4 ਲੈ ਹੀ ਜਾਵੇ, ਠੀਕ ਆ ਜੀ। ਹੋ ਸਕਦਾ ਵੀ ਇੰਨੇ ਦਿਨਾਂ ਦੇ ਵਿੱਚ ਵਿੱਚ ਬਣ ਕੇ ਜਿਹੜੀ ਤਿਆਰ ਹੋ ਕੇ ਸੂ ਵੀ ਪਵੇ, ਠੀਕ ਆ। ਤੇ ਥਣ ਥੁਣ ਪੂਰਾ ਮੁੱਠੀ ਵਾਲਾ, ਹੱਥੀ ਚਵਾਈ ਵਾਲਾ ਥਣ, ਕੱਲੀ ਕਹਿਣ ਵਾਲੀ ਗੱਲ ਨਹੀਂ ਗੀ। ਇੱਥੇ ਆਣ ਕੇ ਭਰਾ ਕੋਈ ਦੂਰੋਂ ਨੇੜਿਓਂ ਤੁਸੀਂ ਵੇਖੋਗੇ ਤੇ ਜੋ ਚੀਜ਼ ਦਿਖਾਈ ਜਾਊਗੀ ਆਪਾਂ ਉਸ ਬਿਹਾਫ ਤੇ ਹੀ ਗੱਲਬਾਤ ਕਰਦੇ ਆ।
ਸੰਧੂ ਸਾਹਿਬ ਗਾੜੀ ਗੁੜੀ ਬਹੁਤ ਵਧੀਆ ਭਰਨੀ ਸਟਾਰਟ ਇੱਥੋਂ ਨਾ ਸਟਾਰਟ ਹੋਈ।
ਇੱਥੇ ਰੋਕਿਆ ਜੀ, ਰੋਕਿਆ, ਇੱਥੇ ਰੋਕਿਆ। ਆਹ ਦੇਖੋ, ਇਹ ਬਹਿਣੀ ਵਾਲੀ ਸਾਈਡ ਤੋਂ ਦੋਸਤੋ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਬਾਕੀ ਮੁੱਠੀ ਬਹੁਤ ਥਣ ਲੱਗਾ, ਠੀਕ ਹੈ, ਕਰਮਾਂ ਵਾਲੀ। ਤੇ ਵੰਡ ਵੇਖੋ ਤੁਸੀਂ, ਵੰਡ ਬਹੁਤ ਸੋਹਣੀ ਆ, ਮੋਟਾ ਥਣ ਆ ਤੇ ਮੋਟੀ ਬਿਲਕੁਲ ਧਾਰ ਦੀ ਆਪਾਂ ਉਮੀਦ ਕਰਦੇ ਹਾਂ ਕਿ ਸੋਹਣਾ ਚਵਾ ਜਿਹੜਾ ਦੋਸਤੋ ਕਰਵਾਊਗੀ, ਠੀਕ ਆ। ਆਹ ਫੇਸ ਕੁਆਲਿਟੀ।
ਦੁੱਧ ਵੀ ਸੰਧੂ ਸਾਹਿਬ 14-15 ਕਿਲੋ ਭਰਦੀ ਆ।
ਚੰਗਾ ਬਖਾਲਾ ਬਖੂਲਾ ਚੰਗਾ ਤਿਆਰ ਕਰੂਗੇ ਇਹਨਾਂ ਦੁੱਧ ਇਹਨੂੰ ਕੀ ਆਂਦਾ ਕਰਮਾਂ ਨੂੰ।
ਹਾਂਜੀ ਹਾਂਜੀ ਸੰਧੂ ਸਾਹਿਬ, ਕੱਖ ਵੀ ਨਹੀਂ ਆਂਦਾ 14-15 ਕਿਲੋ ਦੇ ਨੂੰ।
ਹਾਂ ਠੀਕ ਆ। ਅੱਛਾ ਕੋਮਲ, ਦੇ ਕਿੰਨੇ ਦੀ ਦੇਣੀ ਆਪਾਂ ਵੀਰੇ?
ਸੰਧੂ ਸਾਹਿਬ ਮੁੱਲ ਇਹਦਾ 42 43 ਜੋ ਮਰਜ਼ੀ ਕਰ ਲਈਏ, 40,000 ਦੀ ਦੇ ਦਾਂਗੇ।
ਆਹ 40 ਦੀ,
ਹਾਂਜੀ, ਉਹ ਚੋਂ ਵੀ ਦੋ ਛੱਡ ਦਾਂਗੇ, 38 ਦੀ ਦੇ, 38 ਦੀ ਦੇ ਦਾਂਗੇ।
38 ਦੀ। ਲੈ ਵੀ ਕਸਰਾਂ ਕੱਢਤੀਆਂ।
ਹਾਂਜੀ, ਕਰਦਾਂ, ਕੋਈ ਗੱਲ ਨਹੀਂ, ਮੌਕੇ ਤੇ ਮਾਨਤਾਨ ਥੋੜਾ ਬਹੁਤ।
ਲਓ ਜੀ, ਮੌਕੇ ਤੇ ਵੀ ਜਿਹੜਾ ਕਿਸੇ ਭੈਣ ਭਰਾ ਨੂੰ ਦੂਰੋਂ ਨੇੜਿਓਂ ਆਉਂਦੇ ਹੋਏ ਵੇਖ ਕੇ ਕੋਈ ਟਰਾਂਸਪੋਰਟ ਦੇ ਖਰਚੇ ਸਮਝ ਕੇ ਜਿੰਨਾ ਵੀ ਹੁੰਦਾ ਦੋਸਤੋ ਮਾਨਤਾਨ ਕੀਤਾ ਜਾਂਦਾ। ਮਾਲ ਪਹਿਲਾਂ ਬਿਲਕੁਲ ਰਿਆਇਤ ਕਰਕੇ ਦਿੱਤਾ ਜਾਂਦਾ, ਠੀਕ ਆ ਜੀ। ਪਰ ਫਿਰ ਵੀ ਕਿਸੇ ਵੀਰ ਨੂੰ ਇੱਥੇ ਆਣ ਕੇ ਲੱਗੇ ਵੀ ਛੋੜ ਜਿਹੜੀ ਆ ਕੋਈ 200-400 ਵੀਰ ਵੱਧ ਕਰਦੇ, ਉਹ ਵੀ ਜਿਹੜੀ ਹੋ ਜਾਊਗੀ ਮੌਕੇ ਤੇ, ਠੀਕ ਆ ਜੀ। ਉਹਦੇ ਵਾਲੇ ਪਾਸਿਓਂ ਮੇਰਾ ਵੀਰ ਕੋਈ ਧੁੜਕੂ ਨਾ ਰੱਖਿਓ, ਛੋੜ ਛੱਪਾ ਜਿੰਨਾ ਵੀ ਕੋਈ ਵੀਰ ਚਾਹੁੰਦਾ ਓਨਾ ਹੋ ਜਾਊਗਾ ਮੌਕੇ ਤੇ, ਜਿੰਨੀ ਵੀ ਕੋਈ ਵਿੱਚੋਂ ਗੁੰਜਾਇਸ਼ ਹੋਈ। ਹਾਂਜੀ ਦੋਸਤੋ, ਪਹਿਲਾਂ ਆਪਾਂ ਜਿਹੜੇ ਤੁਹਾਨੂੰ ਚਾਰ ਨਗ ਦਿਖਾਏ ਸੀਗੇ ਵੀਰ ਕੋਮਲ ਦੇ ਕੋਲ, ਤੇ ਦੋ ਐਨੀਮਲ ਜਿਹੜੇ ਹੁਣੇ ਆਏ ਆ, ਠੀਕ ਆ ਜੀ। ਇਹ ਵੀ ਆਪਾਂ ਸੋਚਦੇ ਆ ਵੀ ਵਿੱਚੇ ਤੁਹਾਨੂੰ ਦਿਖਾ ਦਿੰਨੇ ਆ। ਤੇ ਫਿਲਹਾਲ ਤੁਸੀਂ ਆ ਸਾਹਮਣੇ ਦੇਖ ਰਹੇ ਜੀ, ਇੱਕ ਵਹਿੜ ਆ ਤੇ ਇੱਕ ਝੋਟੀ ਆ, ਠੀਕ ਆ ਜੀ। ਤੇ ਪੂਰੀ ਡਿਟੇਲ ਇਹ ਵੀ ਆਪਾਂ ਵੀਰ ਕੋਮਲ ਤੋਂ ਲੈ ਲੈਂਦੇ ਆ। ਇਹ ਪਹਿਲਾਂ ਵੀਰ ਦਾ ਵਿਚਾਰ ਸੀ ਵੀ ਚਲੋ ਇੱਕ ਅੱਧਾ ਦਿਨ ਆਪਾਂ ਠਹਿਰ ਕੇ ਪਾ ਦਿੰਨੇ ਆ, ਕਿਉਂਕਿ ਗੱਭਣ ਪਸ਼ੂ ਆ ਤੇ ਤਿਆਰੀ ਵਾਲੇ ਤੁਸੀਂ ਸਮਝ ਕੇ ਸੌਦਾ ਕਰ ਲਿਓ ਵੀ ਜਿਹੜੇ ਦਿਨ 5 5 7 7 8 8 ਇਹ ਦਿਨ ਤਕਰੀਬਨ ਇੰਨੇ ਹਜੇ ਲੈ ਕੇ ਜਾਂਦੇ ਹੋਣਗੇ। ਤੇ ਬਾਕੀ ਡਿਟੇਲ ਦੇ ਲਈ ਚੱਲਦੇ ਆ ਕੋਮਲ ਦੇ ਕੋਲ। ਕੋਮਲ, ਇਹ ਪਸ਼ੂ ਜਿਹੜੇ ਆਪਣੇ ਕੋਲ ਹੁਣੇ ਆ ਗਏ ਆ ਵੀਰ?
ਸੰਧੂ ਸਾਹਿਬ ਹੁਣੇ ਆਏ ਆ ਜੀ, ਉਤਰ ਆਈਆਂ ਜੀ ਗੱਡੀ ਤੋਂ।
ਠੀਕ ਆ ਵੀਰੇ, ਹੁਣੇ ਲੈਂਡ ਹੋਈਆਂ ਨੇ ਫਿਰ।
ਹਾਂਜੀ ਹਾਂਜੀ ਹਾਂਜੀ, ਹੁਣੇ ਜਹਾਜ਼ ਤੋਂ ਉਤਰੀਆਂ।
ਠੀਕ ਹੈ ਜੀ, ਠੀਕ ਆ। ਲੈ ਵੀ ਕੋਮਲ, ਜਿਹੜੇ ਪਹਿਲੇ ਨੰਬਰ ਤੇ ਵੀਰੇ ਇੱਧਰ ਜਿਹੜੀ ਆਪਾਂ ਆਹ ਵਹਿੜ ਦਿਖਾ ਦਈਏ, ਸਿੰਗਾਂ ਵਾਲੀ ਆ,
ਸੰਧੂ ਸਾਹਿਬ ਇਹ ਸਿੰਗਾਂ ਵਾਲੀ ਵਹਿੜ ਆ।
ਤੇ ਸੂਆ ਕਿੰਨਵਾਂ ਸੂ ਰਹੀ ਅੱਗੇ?
ਸੂਆ ਸੰਧੂ ਸਾਹਿਬ ਤੀਜਾ ਹੋਊਗੀ।
ਉਹ ਤੀਜਾ ਕੁ ਮੰਨ ਲਈ ਹੈ।
ਹਾਂਜੀ ਹਾਂਜੀ
ਲਓ ਜੀ, ਤੀਜਾ ਕੁ ਸੂਆ ਦੋਸਤੋ। ਤੇ ਬਾਕੀ ਆ ਤੁਸੀਂ ਵੇਖ ਸਕਦੇ ਜੇ ਕਈ ਵਾਰ ਹਜੇ ਨਵਾਏ ਧਵਾਏ ਨਹੀਂ ਪਸ਼ੂ। ਮੈਂ ਪਹਿਲਾਂ ਜ਼ਿਕਰ ਕਰ ਦਿੱਤਾ ਵੀ ਜਿਹੜੇ ਪਸ਼ੂ ਪਹਿਲਾਂ ਆਪਾਂ ਪਾਏ ਸੀਗੇ ਉਹ ਵੀਰ ਨੇ ਪਹਿਲਾਂ ਜਿਹੜੇ ਤਿਆਰ ਤਿਉਰ ਕੀਤੇ ਸੀ, ਇਹ ਜਿਹੜੇ ਹੁਣੇ ਪਸ਼ੂ ਆਏ ਆ ਇਹ ਇਸੇ ਤਰ੍ਹਾਂ ਹੀ ਆਪਾਂ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ, ਠੀਕ ਹੈ ਜੀ। ਨਵਾਇਆ ਧਵਾਇਆ ਕੋਈ ਜ਼ਿਆਦਾ ਨਹੀਂਗਾ ਫਿਲਹਾਲ ਭਾਅ ਪੜਤੇ ਦੇ ਵਿੱਚ, ਤੇ ਪਸ਼ੂ ਸਾਫ ਸੁਥਰਾ ਹੋਣਾ ਚਾਹੀਦਾ। ਤੇ ਕੋਮਲ ਲਿਆ ਖੋਲ ਕੇ ਦਿਖਾ ਦਈਏ, ਠੀਕ ਆ।
ਬਾਕੀ ਹੈ ਸੀਲ ਸਲਾਗਾ, ਕਈ ਵਾਰ ਸਿੰਗ ਦਗਾਉਣੋਂ ਪਸ਼ੂ ਆਪਾਂ ਰਹਿ ਰੂ ਜਾਂਦੇ ਹਾਂ, ਵੈਸੇ ਹੈ ਸੀਲ ਸਾਊ ਆ।
ਹੁਣੇ ਆਈਆਂ ਡਰਦੀਆਂ ਡਰਦੀਆਂ ਹੀ ਉਹਦਾ ਕਰਕੇ ਨਾ।
ਹਾਂ ਹਾਂ, ਨਵੀਂ ਥਾਂ ਤੇ ਆਇਆ ਪਸ਼ੂ, ਫਿਰ ਮਾੜਾ ਮੋੜ ਤਾਂ ਕਰਦਾ ਹੀ ਆ। ਲਓ ਜੀ, ਸੋ ਲਾਹੇ ਬਣਾਏ ਤੇ ਪਈ ਹੈ ਨਾ, ਲੈ ਜੂ 8-7 ਕੁ ਦਿਨ ਕਿ 5-7 ਦਿਨਾਂ ਚ ਆ ਜਾਊਗੀ।
ਹਾਂਜੀ ਹਾਂਜੀ, ਹਫਤਾ ਕੁ ਲੈ ਜੂ ਜੀ। ਹਾਂਜੀ, ਆ ਜਾਣੀ ਇੰਨੇ ਕੁ ਦਿਨਾਂ ਜੀ।
ਠੀਕ ਆ। ਲਓ ਜੀ, 5-7 ਕੁ ਦਿਨਾਂ ਦੇ ਦੌਰਾਨ ਪੂਰੀ ਤਿਆਰੀ ਤੇ ਆ ਜਾਊਗੀ। ਠੀਕ ਆ। ਵੈਸੇ ਥਣ ਵੀ ਪੂਰਾ ਲੰਬਾ, ਹੱਥੀ ਚਵਾਈ ਦਾ ਥਣ ਆ, ਠੀਕ ਆ।
ਹਾਂਜੀ ਹਾਂਜੀ, ਮੁੱਠੀ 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 ਥਣ ਲੱਗਾ ਜੀ ਪੂਰਾ।
ਥਣ ਜਿਹੜਾ ਦੋਸਤੋ ਮੁੱਠੀ ਮੁੱਠੀ ਥਣ ਆ, ਹੱਥੀ ਚਵਾਈ ਦਾ ਥਣ ਆ। ਠੀਕ ਆ ਜੀ, ਇੱਕੋ ਜਿਹਾ ਥਣ ਆ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਚੰਗਾ। ਤੇ ਕਿਲੋ ਖੰਡ ਹਜੇ 1.5 2 ਕਿਲੋ ਕੋਈ ਕਿਲੋ ਖੰਡ ਲਾਇਆ ਹੈ, ਇੰਨਾ ਕੁ ਕਰਮਾਂ ਵਾਲੀ ਹੋਰ ਬਣ ਗਈ ਤੇ ਪੂਰੀ ਤਿਆਰੀ ਤੇ ਆ ਜਾਊਗੀ। ਠੀਕ ਆ ਜੀ। ਸੋ ਘੱਟੋ ਘੱਟ 5 ਦਿਨ 6 ਦਿਨ 5 ਕੁ ਦਿਨ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ। ਬਾਕੀ ਕੋਮਲ ਤਿੱਪਣ ਤੁੱਪਣ ਦੀ ਓਕੇ ਰਿਪੋਰਟ ਵੀਰੇ?
ਸੰਧੂ ਸਾਹਿਬ ਐ ਤੇ ਆਪਣਾ ਇੱਕ ਨੰਬਰ ਐ ਪੂਰੀ।
ਠੀਕ ਆ।
ਹਾਂਜੀ, ਦੁੱਧ ਸੰਧੂ ਸਾਹਿਬ 10 ਕਿਲੋ ਆਰਾਮ ਨਾਲ ਭਰੀ ਜਾਣਾ ਇਹਨੇ।
ਤੇ ਲੈਣ ਦੇਣ ਕੋਮਲ ਕੀ ਕਰਦਾ ਇਹਦਾ?
ਸੰਧੂ ਸਾਹਿਬ ਮੁੱਲ ਦਾ ਇੱਕ ਹੀ ਕਰ ਲਈਏ, ਬਾਈ ਕਰ ਲਈਏ, 19,000 ਦੀ ਦੇ ਦਾਂਗੇ।
ਅੱਛਾ ਜੀ, 19,000 ਦੀ। ਠੀਕ, 19,000 ਚੋਂ ਵੀ ਆ ਕਰਦੇ ਆ ਖੁੱਲੀ।
ਹਾਂਜੀ, ਉਹ ਚੋਂ ਕਰ ਦਾਂਗੇ ਛੋੜ ਛਾੜ। ਹਾਂਜੀ ਕਰ ਦਾਂਗੇ। ਹਾਂਜੀ ਕਰ।
ਲਓ ਜੀ, 19,000 ਦੇ ਵਿੱਚੋਂ ਦੋਸਤੋ ਛੋੜ ਛੱਪਾ ਹੋ ਜਾਊਗਾ। ਠੀਕ ਆ ਜੀ, 20,000 ਡਿਮਾਂਡ ਆ, 19,000 ਦੇ ਵਿੱਚੋਂ ਮਾਨਤਨ ਹੋ ਜਾਊਗਾ। ਕੋਈ ਵੀ ਸੱਜਣ ਆਉਂਦਾ ਆਪਦੀ ਤਿੱਪ ਕੇ ਭਰਾ ਕੇ ਤਸੱਲੀ ਤੁਸੀਂ ਕਰ ਲਿਓ। ਠੀਕ ਆ ਜੀ। ਸੋ ਬਹਿਣੀ ਵਾਲੀ ਸਾਈਡ ਤੋਂ ਇੱਕ ਵਾਰੀ ਤੁਹਾਨੂੰ ਆਪਾਂ ਥਣ ਦਿਖਾ ਦਈਏ। ਲਓ, ਠੀਕ ਆ। ਅੱਗੇ ਨੈਕਸਟ ਕੋਮਲ ਆਪਣੇ ਕੋਲ ਜਿਹੜੀ ਆ ਝੋਟੀ ਆਈ ਆ ਵੀਰ,
ਸੰਧੂ ਸਾਹਿਬ ਇਹ ਦੂਜਾ ਸੂਆ ਜੀ।
ਦੂਜਾ ਸੂਆ,
ਹਾਂਜੀ, ਤੇ 4 ਤੋਂ 5 ਕੁ ਦਿਨ ਲਊਗੀ ਵੀ, ਹਫਤਾ ਮੰਨ ਲਏ ਕੋਈ।
4 ਤੋਂ 5 ਕੁ ਦਿਨ।
ਹਾਂਜੀ
ਲਓ ਜੀ, 4 ਤੋਂ 5 ਕੁ ਦਿਨ ਹਜੇ ਬਾਕੀ ਆ ਇਹਦੇ ਸੂਣ ਦੇ। ਠੀਕ ਆ। ਤੇ ਸੂਆ ਦੂਜਾ ਝੋਟੀ ਨੇ ਸੂਣਾ। ਵੈਸੇ ਤਿਆਰੀ ਵਾਲੀ ਆ, ਨਿੱਗਰ ਨੁੱਗਰ ਪੂਰੀ ਆ। ਠੀਕ ਆ।
ਹਾਂਜੀ ਹਾਂਜੀ
ਕੋਈ ਨੀ, ਡੰਡੇ ਨਾਲ ਐ ਨੂੰ ਹਿੱਕਦੇ ਆ ਜੀ ਮਾੜਾ ਜਿਹਾ। ਹਾਂ, ਥੋੜਾ ਡਰਦਾ ਪਸ਼ੂ, ਨਵੀਂ ਥਾਂ ਤੇ ਕਈ ਵਾਰ ਆਇਆ। ਤੇ ਲਾਉਣਾ ਲੂਣਾ ਦੋਸਤੋ ਇਹਨੇ ਸ਼ੁਰੂ ਕੀਤਾ, ਵੈਸੇ 7-8 ਕੁ ਦਿਨ ਆਈਡੀਆ ਹਫਤਾ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਦੂਜਾ ਸੂਆ ਇਹ ਝੋਟੀ ਆ, ਸਿੰਗਲ ਹੱਡੀ ਦੇ ਵਿੱਚ ਆ। ਤੇ ਇਹ ਦੋਨੋਂ ਪਸ਼ੂ ਜਿਹੜੇ ਹੁਣੇ ਆਏ ਸੀਗੇ। ਕੋਮਲ ਇੱਕ ਵਾਰੀ ਖੋਲਿਓ ਮਾੜੀ ਜੀ, ਤੋੜ ਕੇ ਦਿਖਾਈਏ। ਰੇਟ ਪੜਤਾ ਜਿਹੜਾ ਬਿਲਕੁਲ ਜੈਨੂਅਨ ਦੋਸਤੋ, ਜਾਇਜ਼ ਆ, ਜਿੰਨਾ ਵੀ ਹੋਊਗਾ ਬਿਲਕੁਲ ਜੈਨੂਅਨ ਰੇਟ ਹੋਊਗਾ। ਸੋ ਸੈਕੰਡ ਟਾਈਮਰ ਝੋਟੀ, ਦੂਜਾ ਸੂਆ ਸੂਣ ਵਾਲੀ। ਸੋ ਲਾਉਣਾ ਬਣਾਉਣਾ ਇਹਨੇ ਕਰਮ ਵਾਲੀ ਨੇ ਸ਼ੁਰੂ ਕੀਤਾ, ਕੋਈ 5-7 ਦਿਨਾਂ ਦੇ ਵਿੱਚ ਪੂਰੀ ਤਿਆਰੀ ਤੇ ਆ ਜੂਗੀ। ਠੀਕ ਆ ਜੀ, ਤੋਰ ਲਓ।
ਠੀਕ, ਇਹ ਤੇ ਕੋਮਲ ਕੀ ਡਿਮਾਂਡ ਕਰਤੀ ਫਿਰ?
ਸੰਧੂ ਸਾਹਿਬ, ਨਾ ਮੁੱਲ ਕਰਨਾ 80 ਤੇ ਨਾ ਕਰਨਾ 75।
ਹਾਂ,
70,000 ਦੀ ਦੇ ਦਾਂਗੇ ਪੂਰੇ ਦੀ।
70 ਦੀ।
ਹਾਂਜੀ, ਉਹ ਤਾਂ ਛੋਟ ਛਪਾ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਲਓ ਵੀ 70,000 ਦੇ ਵਿੱਚੋਂ ਕਿਸਾਨ ਵੀਰੋ ਛੋਟ ਛੱਪਾ ਹੋ ਜਾਊਗਾ। ਇਹ ਆਪਾਂ ਤੁਹਾਨੂੰ ਝੋਟੀ ਦਿਖਾ ਦਿੱਤੀ ਹੈ ਲਾਸਟ ਦੇ ਵਿੱਚ, ਠੀਕ ਆ। ਸੋ ਝੋਟੀ ਚੰਗੀ ਆ, ਨਿੱਗਰ ਆ ਪੂਰੀ, ਦੂਜਾ ਸੂਆ ਸੂਣ ਵਾਲੀ ਆ, ਠੀਕ ਆ ਜੀ। ਸੋ ਭਾਰ ਪਿੱਛੇ ਦੀ ਤਿੱਪਣ ਤਪਾਉਣ ਪੂਰੀ ਤਸੱਲੀ ਆ।
ਸੰਧੂ ਸਾਹਿਬ, ਤਿੱਪਣ ਦੀ ਆਪਾਂ ਤਿੱਪ ਕੇ ਲਿਆਂਦੀ ਆ, ਜਿਹੜਾ ਭੈਣ ਭਰਾ ਨੇ ਖੜੇ ਤਿੱਪ ਕੇ ਖੜੇ, ਪਿੱਛੇ ਦੀ ਆਪਣੀ ਗਾਰੰਟੀ ਹੋਊ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਤਿੱਪ ਤਪਾ ਕੇ ਆਪਣੀ ਮੇਰਾ ਵੀਰ ਕੋਈ ਲੈ ਕੇ ਜਾਵੇ, ਭਾਰ ਪਿੱਛੇ ਦੀ ਪੂਰੀ ਤਸੱਲੀ ਆ ਤੇ ਕੋਈ ਵੀਰ ਲੈ ਜਾਂਦਾ, ਠੀਕ ਹੈ ਜੀ। ਤੇ ਨੋ ਡਾਊਟ ਤੁਸੀਂ ਸੌਦਾ ਕਰ ਲਿਓ, ਠੀਕ ਆ। ਇਹ ਝੋਟੀ ਆ 70,000 ਦੇ ਵਿੱਚੋਂ ਛੋਟ ਛੱਪਾ, 68,000 ਦੀ ਕਹੀ ਆ?
ਨਹੀਂ ਸੰਧੂ ਸਾਹਿਬ, 70 ਦੀ।
70 ਦੀ ਵਿੱਚੋਂ ਮਾਨਤਾ ਨਹੀਂ ਆ।
ਹਾਂਜੀ ਹਾਂਜੀ, ਮਾਨਤਾਨ ਹੋ ਜਾਊਗਾ ਜੀ।
ਠੀਕ ਹੈ ਵੀਰੇ। ਸੋ ਵੈੜ ਚੰਗੀ ਆ, ਪਸੰਦ ਆਊਗੀ। ਜਿਹੜੇ ਵੀਰ ਨੇ ਇੰਨੇ ਕੁ ਪੈਸੇ ਖਰਚ ਕਰਨੇ ਆ ਤੇ ਇਸ ਨਸਲ ਬਰੀਡ ਦੇ ਵਿੱਚ ਤੁਸੀਂ ਵੀ ਇਹ ਪਸ਼ੂ ਲੱਭ ਰਹੇ ਜੇ, ਤੇ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤਾ। ਚੰਗਾ ਪਸ਼ੂ ਧਨ ਆ ਤੇ ਬਿਲਕੁਲ ਵਾਜਬ ਰੇਟ ਆ, ਜਾਇਜ਼ ਰੇਟ ਆ। ਇਹ ਅੱਜ ਚਾਰ ਹੀ ਨਗ ਆ ਵੀਰ ਕੋਮਲ ਦੇ ਕੋਲ ਤੇ ਚਾਰੇ ਨਗਾਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਪਸ਼ੂ ਚੰਗੇ ਆ, ਬਾਕੀ ਇੱਥੇ ਆਣ ਕੇ ਜਿਹੜਾ ਪਸ਼ੂ ਸੂਣ ਸਵਾਉਣ ਵਾਲਾ ਦੋਸਤੋ ਹਜੇ ਗੱਭਣ ਆ, ਉਹਨੂੰ ਤਿੱਪ ਕੇ ਆਪਣੀ ਤਸੱਲੀ ਆ ਚੌਂ ਥਣਾਂ ਦੀ ਭਰਾ ਕੇ ਕਰ ਲਿਓ, ਠੀਕ ਆ ਜੀ। ਇੱਕ ਜਿਹੜੀ ਆਪਾਂ ਤੁਹਾਨੂੰ ਇਹ ਮੱਝ ਵਿਖਾਈ ਆ, ਕੋਈ 25 ਕੁ ਦਿਨਾਂ ਦੀ ਸੂਈ ਆ, ਦੁੱਧ 10 ਕਿਲੋ ਇਹਦੇ ਥੱਲੇ ਆ। ਇਹ ਤੁਸੀਂ ਆਪਣੀ ਇੱਕ ਟਾਈਮ ਦੋ ਟਾਈਮ ਨਹੀਂ, ਆਪਾਂ ਤਾਂ ਹਮੇਸ਼ਾ ਕਹਿੰਦੇ ਭਾਵੇਂ ਤਿੰਨ ਟਾਈਮ ਆਣ ਕੇ ਚੋ ਕੇ ਤਸੱਲੀ ਕਰ ਲਿਓ, ਸਾਈ ਪੈਨ ਆਪਣਾ ਜਿਹੜਾ ਪੱਕਾ ਕਰਕੇ, ਠੀਕ ਹੈ ਜੀ। ਇਹ ਅੱਜ ਨਗ ਆ ਕੋਮਲ ਦੇ ਕੋਲ ਤੇ ਨੰਬਰ ਆਪਾਂ ਲੈ ਲੈਂਦੇ ਆ। ਕੋਮਲ ਬੋਲੀਂ ਨੰਬਰ ਵੀਰੇ।
ਨੰਬਰ ਸੰਧੂ ਸਾਹਿਬ 73476 19822, ਪਿੰਡ ਸ਼ਕਰੀ, ਜ਼ਿਲ੍ਹਾ ਤਰਨਤਾਰਨ ਜੀ, ਜਾਣੀ ਕਿ ਸਰਹਾਲੀ ਤੋਂ 2-2.5 ਕਿਲੋਮੀਟਰ ਆ ਜੀ ਵੱਡੇ ਹਾਈਵੇ ਤੋਂ।
ਠੀਕ ਹੈ ਵੀਰੇ।
ਹਾਂਜੀ।
ਲਓ ਵੀ ਭਰਾਵੋ, ਇਹ ਐਡਰੈਸ ਆ, ਕਨਫਰਮ ਤੁਹਾਨੂੰ ਕਰਵਾ ਦਿੱਤਾ। ਨੰਬਰ ਸਕਰੀਨ ਤੇ ਲੱਗ ਚੁੱਕਾ ਹੈ, ਠੀਕ ਹੈ ਜੀ। ਨੰਬਰਾਂ ਤੇ ਤੁਸੀਂ ਕਾਲ ਕਰ ਲਿਓ ਐਨੀ ਟਾਈਮ। ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ। ਬਾਕੀ ਫਰਦਰ ਅੱਗੇ ਵੀ ਤੁਸੀਂ ਕਾਲ ਕਰ ਸਕਦੇ ਜੇ। ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਸਮੇਂ-ਸਮੇਂ ਦੇ ਨਾਲ ਲੈਂਦੇ ਰਿਹਾ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।